ਸੋ ਹਾਂਜੀ guys, welcome to my YouTube channel. ਸਾਰਿਆਂ ਦਾ ਆਪਣੇ ਚੈਨਲ ਤੇ ਸਵਾਗਤ ਆ। ਚੈਨਲ ਦਾ ਨਾਮ ਤੁਹਾਨੂੰ ਪਤਾ ਹੀ ਆ, TEAM 09। ਤੇ ਅੱਜ ਦਾ ਬਲੌਗ ਆਪਣਾ ਬਹੁਤ ਇੰਟਰਸਟਿੰਗ ਹੋਣ ਵਾਲਾ ਹੈਗਾ ਤੇ ਅਸੀਂ ਚੱਲਦੇ ਹਾਂ ਅੱਜ ਨੈਣਾ ਦੇਵੀ ਮਨੀਕਰਨ ਸਾਹਿਬ ਤੇ ਉਧਰ ਜਿਹੜੇ ਜਿਹੜੇ ਸਥਾਨ ਆਉਣਗੇ, ਮਾਤਾ ਦੇ ਮੰਦਿਰ ਆਉਣਗੇ, ਗੁਰਦੁਆਰੇ ਆਉਣਗੇ, ਸਾਰੇ ਥਾਂ ਤੇ ਆਪਾਂ ਰੁਕਦੇ ਚੱਲਾਂਗੇ। ਤੁਹਾਨੂੰ ਇਨਫੋਰਮੇਸ਼ਨ ਦੱਸਦੇ ਰਹਾਂਗੇ ਕੀ ਕਰਦੇ ਆ ਕੀ ਨਹੀਂ, ਸਾਰਾ ਤੁਹਾਨੂੰ ਦਿਖਾਵਾਂਗੇ। ਐਂਡ ਤੱਕ ਜੁੜੇ ਰਹੋ ਬਸ ਬਲੌਗ ਦੇ। ਤੇ ਆਪਾਂ ਚੱਲਾਂਗੇ ਆ ਮੋਟਰਸਾਈਕਲ ਤੇ, ਮੋਟਰਸਾਈਕਲ ਦੀ ਯਾਤਰਾ ਚੱਲਾਂਗੇ ਆਪਾਂ। ਇਹ
ਜਚਾਇਆ ਪਿਆ ਬਈ ਪੂਰਾ।
ਪੂਰਾ ਜਚਾਇਆ ਪਿਆ ਵੀ, ਪਾਲਸ਼ ਪੂਲਸ਼ ਫੇਰੀ ਪਿਆ, ਹੁਣੀ ਅਜੇ ਪਾਲਸ਼ ਫੇਰ ਕੇ ਹਟੇ ਆ। ਤੇ ਆਪਾਂ ਮਾਈਕ ਲਿਆਂਦੇ ਸੀ ਇੱਕ ਨਵੇਂ ਬਲੌਗ ਬਣਾਉਣ ਵਾਸਤੇ। ਆਹ ਨੇ ਪ੍ਰੋਟੋਨਸ ਦੇ ਮਾਈਕ ਨੇ, ਆਹ ਦੇਖ ਲਓ। ਉਹ ਜਿਹੜੇ ਹੁਣ ਤੁਸੀਂ ਆਵਾਜ਼ ਸੁਣ ਰਹੇ ਹੋ ਮਾਈਕ ਵਿੱਚ ਆ ਰਿਹਾ ਮਾਈਕ, ਤੁਸੀਂ ਦੱਸੋ ਆਵਾਜ਼ ਕਿਵੇਂ ਆ ਰਹੀ ਹੈ, ਮਾਈਕ ਵਧੀਆ ਨੇ ਕਿ ਨਹੀਂ? ਮੈਂ ਤਾਂ ਕੰਮ ਚਲਾਉਣ ਵਾਸਤੇ ਲੈ ਲਏ ਮਾਈਕ ਜੇ, ਜ਼ਰੂਰਤ ਹੈਗੀ ਸੀ ਆਪਾਂ ਨੂੰ, ਆਹ ਮਾਈਕ ਲੈਤੇ ਨੇ। ਤੇ ਇਹਦੇ ਵਾਸਤੇ ਆਪਾਂ ਲੈਤੀ ਇੱਕ ਸਟਿੱਕ, ਸਟਿੱਕ ਲੈਤੀ ਆ ਉੱਥੇ ਮੈਂ ਕਰਨ ਵਾਸਤੇ, ਟਰਾਈਪੋਡ ਵੀ ਬਣ ਜਾਂਦੀ ਆ ਇਹ। ਦਿਖਾਉਂਦੇ ਆ ਇਹ ਸਾਰਾ, ਦੇਖੋ ਇਹ 6 ਫੁੱਟ ਤੱਕ ਵਗ ਜਾਂਦੀ ਆ ਸਟਿੱਕ। ਦੇਖੋ ਆਪਣੀ ਜਿੱਡੀ ਆ ਸਟਿੱਕ ਜੀ, ਬਸ 5-6 ਫੁੱਟ ਦੀ ਆ ਸਟਿੱਕ ਜੀ ਇਹ। ਦੇਖੋ ਤੇ ਬਸ ਜੁੜੇ ਰਹੋ, ਆਪਾਂ ਥੋੜੀ ਦੇਰ ਨੂੰ ਹੁੰਦੇ ਆ ਤਿਆਰ। ਤੇ ਆਪਣਾ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਥੋੜਾ ਗਲਤ ਹੈ ਇਹ 09 ਟੀਮ, ਆਪਣਾ TEAM 09 ਆ। ਪਹਿਲਾਂ ਇਹ ਨਾਂ ਰੱਖਿਆ ਸੀ, ਮੈਂ ਚੇਂਜ ਕਰਾਉਣਾ ਸੀ, ਥੋੜਾ ਟਾਈਮ ਨਹੀਂ ਮਿਲਿਆ, ਉਹਦੇ ਕਰਕੇ ਚੇਂਜ ਨਹੀਂ ਹੋ ਸਕਿਆ। ਬਾਕੀ ਮੈਂ ਸਕੈਨਰ ਜਿਹਾ ਵੀ ਲਵਾਉਣਾ ਸੀ, ਉਹ ਕਹਿੰਦੇ ਤੁਸੀਂ ਜਾਂ ਬਰਨਾਲੇ ਜਾਂ ਸੰਗਰੂਰ ਪਤਾ ਕਰੋ। ਮੈਂ ਧਨੌਲੇ ਲੌਂਗੋਵਾਲ ਪੁੱਛਿਆ ਹੋਇਆ, ਹੱਲ ਨਹੀਂ ਹੋਇਆ। ਤੇ ਕੋਈ ਗੱਲ ਨਹੀਂ, ਆਪਾਂ ਅਗਲੀ ਵਾਰ ਲਵਾਵਾਂਗੇ ਸਕੈਨਰ। ਤੁਸੀਂ ਓਨਾ ਟਾਈਮ ਕਰ ਲਓ ਚੈਨਲ ਸਬਸਕ੍ਰਾਈਬ ਤੇ ਮਿਲਦੇ ਆ ਤੁਹਾਨੂੰ। ਦੇਖ ਤੇ ਆਪਾਂ ਨਹਾ ਨੂਹ ਕੇ ਰੈਡੀ ਹੋ ਚੁੱਕੇ ਆ ਜਾਣ ਵਾਸਤੇ ਨੈਣਾ ਦੇਵੀ ਔਰ ਮਨੀਕਰਨ ਸਾਹਿਬ। ਤੇ ਆਹ ਬਾਈ ਨਾਲ ਮੈਂ ਮੋਟਰਸਾਈਕਲ ਤੇ ਬੈਠੂੰਗਾ। ਤੇ ਆਹ ਕਮੈਂਟ ਕਰਕੇ ਦੱਸੋ ਟੋਪੀ ਕਿਵੇਂ ਲੱਗਦੀ ਹੈ ਮੇਰੇ, ਟੋਪੀ ਦੱਸੋ ਕਿਵੇਂ ਲੱਗਦੀ ਹੈ ਕਮੈਂਟ ਕਰਕੇ, ਫਿਰ ਟੋਪੀ ਆਪਾਂ ਲੈ ਕੇ ਰੱਖਾਂਗੇ।
ਹਵਾਖੋਰੀ ਬਾਅਦ ਚੋਂ, ਸੇਫਟੀ ਪਹਿਲਾਂ।
ਹਾਂ ਉਹ ਤਾਂ ਹੈ ਸੇਫਟੀ, ਬਸ ਨਾਲ ਦਾ ਬੰਦਾ ਬੈਠੂ। ਔਰ ਇਹ ਜੱਸੂ, ਆ ਜੱਸੂ ਨਾਲ ਇੱਕ ਬੰਦਾ ਹੋਰ ਆਊਗਾ, ਐ ਨਹੀਂ ਪਤਾ ਕਿਹੜਾ ਗ੍ਰੀਨ।
ਗ੍ਰੀਨ ਬੈਗ ਆ, ਜ਼ਿਲ੍ਹਾ ਬਰਨਾਲਾ।
ਹਾਂ ਠੀਕ ਆ, ਤੇ ਆਪਾਂ ਚੱਲਦੇ ਆਂ।
ਹਰੀ ਝੰਡੀ ਹੈ।
ਆਹ ਸਾਡਾ ਚਾਚਾ ਹੈ, ਚਾਚਾ ਸਾਡੇ ਨਾਲ ਹੇਮਕੁੰਟ ਸਾਹਿਬ ਚੱਲਾਂਗੇ ਅਸੀਂ ਮੋਟਰਸਾਈਕਲ ਤੇ। ਅਗਲੇ ਸਾਲ ਹੇਮਕੁੰਟ ਸਾਹਿਬ ਚੱਲਾਂਗੇ ਆਪਾਂ, ਮੋਟਰਸਾਈਕਲ ਤੇ ਚੱਲਾਂਗੇ ਕਿ ਨਹੀਂ?
ਉੱਥੋਂ ਲਵਾਵਾਂਗੇ ਮਸਤ ਮਾੜੇ ਤੋਂ।
ਤੇ ਆਹ ਇੱਕ ਹੋਰ ਮੋਟਰਸਾਈਕਲ ਆਪਣਾ, ਇਹਦੇ ਬੈਗ ਬੂਗ ਬੰਨੇ ਹੋਏ ਨੇ ਵਧੀਆ। ਦੇਖੋ ਆ ਮੁੰਡਾ, ਹੈਲੋ ਬਾਈ, ਇੰਨੀ ਮਿਹਨਤ ਕਰ ਰਹੇ ਆ, ਮਾੜਾ ਜਿਹਾ ਕਹਿ ਦਿਓ ਸਬਸਕ੍ਰਾਈਬ ਕਰ ਦਿਓ।
ਬਈ ਸਾਰੇ ਜਣੇ ਸਬਸਕ੍ਰਾਈਬ ਕਰ ਰਹੇ ਆ, ਕਰ ਲਓ ਬਾਈ।
ਸਬਸਕ੍ਰਾਈਬ ਕਰ ਦਿਓ ਬਾਈ, ਸਬਸਕ੍ਰਾਈਬ।
ਹਾਂ ਸਬਸਕ੍ਰਾਈਬ ਕਰ ਦਿਓ ਬਾਈ। ਚਲੋ ਮਿਲਦੇ ਆ ਤੁਹਾਨੂੰ, ਹੁਣ ਅਸੀਂ ਮਸਤੂਆਣੇ ਰੁਕਾਂਗੇ, ਝੰਡੇ ਝੁੰਡੇ ਲਾਵਾਂਗੇ ਮੋਟਰਸਾਈਕਲ ਤੇ, ਤੇ ਮਿਲਦੇ ਆ ਤੁਹਾਨੂੰ। ਤੇ ਆਪਾਂ ਪਹੁੰਚ ਚੁੱਕੇ ਆ ਮਸਤੂਆਣਾ ਸਾਹਿਬ, ਇੱਥੇ ਝੰਡੇ ਝੁੰਡੇ ਝੰਡੀਆਂ ਲਾਉਣ ਵਾਸਤੇ ਮਾਤਾ ਦੀਆਂ, ਕਿਉਂ ਮਾਤਾ ਦੇ ਜਾ ਰਿਹਾ ਹੁਣ, ਝੰਡੇ ਝੁੰਡੇ ਲਾਉਣੇ ਤਾਂ ਜ਼ਰੂਰੀ ਨੇ ਫਿਰ। ਤੇ ਆ ਬਾਈ ਜੱਸੂ ਆਪਣੇ ਮੋਟਰਸਾਈਕਲ ਤੇ ਝੰਡੀ ਲਾ ਰਿਹਾ। ਕਿਉਂ ਬਾਈ ਜੱਸੂ ਕਿਵੇਂ ਆ, ਠੀਕ ਆ?
ਹਾਂ ਬਈ।
ਤੇ ਆਹ ਝੰਡੀਆਂ ਲਾਈ ਨਾ ਆਪਣੇ ਪੋਲੀਟੀਨਾ ਮੋਟਰਸਾਈਕਲ ਤੇ। ਹੋਰ ਤੇ ਉਧਰ ਆਈ ਤੇ ਵੀ ਲੱਗੀ ਜਾਂਦੀ ਝੰਡੀ, ਮਾਤਾ ਦੀ ਝੰਡੀ ਇਹਤੇ ਵੀ ਲੱਗੀ ਜਾਂਦੀ ਹੈ। ਤੇ
ਇੱਧਰ ਦੇਖ।
ਇੱਥੋਂ ਝੰਡੀ ਦੁਕਾਨ ਤੋਂ ਲੈਤੀ ਆ। ਤੇ ਆ ਮੁੰਡਾ ਨਵਾਂ ਆਇਆ, ਨਵਾਂ ਸ਼ਾਮਲ ਹੋਇਆ, ਅੰਮ੍ਰਿਤਸਰ ਵੀ ਗਿਆ ਸੀ ਆਪਣੇ ਨਾਲ, ਦੇਖਿਆ ਹੋਣਾ ਤੁਸੀਂ।
ਕਮੈਂਟ ਕਰੋ ਲੜਕੇ।
ਓਕੇ ਬਾਈ, ਤੇ ਮਿਲਦੇ ਆ ਤੁਹਾਨੂੰ ਰਾਹ 'ਚ ਜਾਂਦੇ ਦਿਖਾਈ ਜਾਵਾਂਗੇ ਕਿੱਥੇ ਰੁਕਦੇ ਆ ਕਿੱਥੇ ਨਹੀਂ, ਤੇ ਦੇਖਿਓ ਜਰੂਰ ਤੱਕ ਐਂਡ ਤੱਕ ਵਲੌਗ।
ਪੰਪ ਇੱਥੇ ਹੀ ਰੋਕ ਦੂੰ ਮੈਂ ਵੱਡੇ ਰੋਡ ਤੇ।
ਨਾ ਕਾਲੀ ਮੋਟਰਸਾਈਕਲ ਲੱਗੇ ਹੋਏ
ਚਾਚਾ ਮੂਰੇ ਵੱਜਦਾ ਮਾਗਰੇ
ਹੈ।
ਮੇਰੇ ਵਾਲ ਦੇ ਵੀ ਟੇਢੀ ਲੱਗੀ ਹੋਈ ਆ ਗਲੀ, ਮੂਰਲੀ ਲੱਗੀ ਹੋਈ ਸੀ।
ਆ ਮੋਟਰਸਾਈਕਲ ਚੱਲਾਂਗੇ ਆਪਾਂ। ਸੋ ਬਾਬਿਓ ਪਹੁੰਚ ਚੁੱਕੇ ਹਾਂ ਅਸੀਂ ਤੇਲ ਪਾਉਣ ਵਾਸਤੇ ਪੰਪ ਤੇ। ਇੱਥੋਂ ਕਰਾ ਲਾਂਗੇ ਅਸੀਂ ਟੈਂਕੀਆਂ ਫੁੱਲ ਤੇ ਪਾਉਂਦੇ ਹਾਂ ਆਪਾਂ ਬਾਈ ਤੋਂ ਤੇਲ। ਹੁਣ ਟੈਂਕੀ ਫੁੱਲ ਹੀ ਕਰਾ ਲਾਂਗੇ, ਕਿਉਂ ਇੱਕ ਦੋ ਵਾਰ ਮੈਂ ਹਜੇ ਇੱਕ ਦੋ ਟੈਂਕੀਆਂ ਲੱਗ ਜਾਣਗੀਆਂ ਕਿ ਨਹੀਂ ਜਾਣ ਵਾਸਤੇ। ਮਸੀਆਂ ਆਉਂਦੀਆਂ ਹਾਂ, ਮਸੀਆਂ ਨਾ ਬੁਰੀਆਂ ਹੁੰਦੀਆਂ ਲੱਖਾਂ ਨੂੰ ਕਰਨੀਆਂ।
ਦੋ ਟੈਂਕੀਆਂ ਨਹੀਂ ਲੱਗਦੀਆਂ, ਡੇਢ ਕੁ ਟੈਂਕੀ ਲੱਗ।
ਹਾਂ, ਡੇਢ ਕੁ ਟੈਂਕੀ ਲੱਗ ਜੂ। ਚਲੋ ਜੀ, ਤੇ ਪਾਉਂਦੇ ਆਪਾਂ ਤੇਲ, ਚੱਲਦੇ ਆ।
ਕੁੜੀਆਂ ਆ ਬਾਈ, ਅਸੀਂ ਨਹੀਂ ਭਜਾਉਂਦੇ।
ਬਾਬੇ ਮੌਸਮ ਦੇਖ ਸਕਦੇ ਹੋ ਤੁਸੀਂ, ਵੀਡੀਓ ਬਣਾ ਰਿਹਾ।
ਹਾਂ, ਮੈਂ ਗਾਲ ਨਹੀਂ ਕੱਢਦਾ। ਬਾਰਿਸ਼ ਹੋ ਰਹੀ ਸੀ ਇਸ ਟਾਈਮ।
ਤੋ ਹਾਂਜੀ ਬਾਬੇ, ਮੀਂਹ ਬਹੁਤ ਬਹੁਤ ਤੇਜ਼ ਮੀਂਹ ਆ ਗਿਆ ਫੇਰ, ਤੇ ਅਸੀਂ ਹੁਣ ਰੁਕਿਆ ਇੱਥੇ ਢਾਬੇ ਤੇ ਰੁਕੇ ਆ। ਦੇਖੋ ਜੀ, ਮੀਂਹ ਤੇਜ਼ ਫੇਰ ਆ ਗਿਆ ਸਾਲਾ ਮੀਂਹ, ਦੇਖ ਸਕਦੇ ਹੋ। ਤੇ ਬਤਾ ਕਾਲੀ ਮੋਟਰਸਾਈਕਲ ਚਲਾਉਣ ਵਾਲਾ ਕਿਵੇਂ ਦਾ ਲੱਗ ਰਿਹਾ ਬਾਬੇ?
ਓ ਯਾਰ, ਠੰਡ ਵਾਲੀ ਲੱਗਦੀ ਹੈਗੀ ਹਵਾ।
ਹਾਂ
ਇੱਕ ਨਾ ਜਦੋਂ ਮੋਟਰਸਾਈਕਲ ਦੇ ਮਗਰ ਕਿਸੇ ਦੇ ਲਾ ਲੈਂਦੇ ਹੈਗਾ, ਮੂੰਹ ਤੇ ਛਿੱਟੇ ਵਾਲੇ ਮਾਰਦਾ
ਕਣੀਆਂ ਕਿਹੜੇ ਹਿਸਾਬ ਨਾਲ ਪੈ ਰਹੀਆਂ ਸੀ?
ਅੱਛਾ, ਹਾਂ ਆਹ ਦੇਖ ਲਓ ਬਈ,
ਭੈੜੀਆਂ।
ਉਹ ਤਾਂ ਹੈਲਮਟ ਕਰਕੇ ਮੇਰਾ ਵਧੀਆ ਵਿਚਾਰ ਨਾ ਵੀ ਲੈ ਲਾ ਕਿਸੇ ਦਾ।
ਪਹਾੜਾਂ ਜਾਣ ਤੇ ਪਹਿਲਾਂ ਟੇਢਾ ਮੇਢਾ ਚੱਲੀ ਜਾਂਦੇ ਨੇ ਬਈ। ਤੁਰਿਆ ਫਿਰਦਾ, ਜਿੱਥੇ ਲੰਗਰ ਹੋਵੇ ਉੱਥੇ ਅਸੀਂ ਨਾ ਹੋਈਏ, ਇਹ ਹੋ ਨਹੀਂ ਸਕਦਾ, ਇਹ ਹੋ ਨਹੀਂ ਸਕਦਾ ਬਾਈ, ਜਿੱਥੇ ਲੰਗਰ
ਇਹ ਹੋ ਨਹੀਂ ਸਕਦਾ।
ਮਾਤਾ ਦਾ ਸ਼ੇਰ ਜੰਗਲ ਚ ਦੇਗਾ, ਮਾਤਾ ਦਾ ਸ਼ੇਰ ਜੰਗਲ ਚ ਬੜਬਰ ਵਾਲੇ।
ਹੋਵੇ ਲੰਗਰ 'ਚ। ਚਲੋ ਲੰਗਰ 'ਚ ਮੁੰਡਿਓ, ਹੁਣ ਲੰਗਰ ਚੱਲਦੇ ਆ। ਆਇਆ ਸਮਾਨ ਸਮੂਨ ਰੱਖਦਾ ਆਪਾਂ, ਹੁਣ ਚੱਲਦੇ ਆ ਆਪਾਂ ਲੰਗਰ ਖਾਣੇ ਨੂੰ। ਆ ਦੇਖੋ ਜੀ, ਇਹ ਲੰਗਰ ਟਿੱਕੀ ਦਾ ਲੱਗਿਆ ਹੋਇਆ, ਆਲੂ ਟਿੱਕੀ ਦਾ ਲੰਗਰ ਆ।
ਉਹੀ ਗੱਲ ਆ ਵਧੀਆ।
ਆ ਬਈ ਲਾਈਨ 'ਚ ਲੱਗ ਜਾਓ ਤੇ ਚੱਲਦੇ ਆ ਆਪਾਂ ਹੁਣ।
ਲਾਈਨ 'ਚ ਲੱਗ ਜਾਓ, ਲਾਈਨ 'ਚ।
ਆ ਬਾਈ ਮਿਲੇ ਨੇ, ਫੈਨ ਨੇ ਆਪਣੇ ਇਹ।
ਚਲੋ।
ਯਾਰ ਊਂ ਵੀ ਨਾ ਮੋਟਰਸਾਈਕਲ ਦਾ ਸਫ਼ਰ ਕਰਨਾ ਉਹ ਔਖਾ, ਬੈਠੇ ਬੈਠੇ ਯਾਰ ਥੱਕ ਜਾਂਦੇ ਆ। ਇਹ ਨਹਿਰ ਹੈਗੀ ਆ ਰਾੜਾ ਸਾਹਿਬ ਵਾਲੀ ਨਹਿਰ ਆ ਇਹ। ਰਾੜਾ ਸਾਹਿਬ ਵਾਲੀ ਨਹਿਰ ਆ। ਤੇ ਹੁਣ ਥੋੜਾ ਜਿਹਾ ਅੱਧੇ ਆਪ ਤੁਸੀਂ ਨਹੀਂ ਬਾਬੇ ਯਾਰ ਪਤਾ ਯਾਰ ਮੈਨੂੰ, ਐਵੇਂ ਕਹਿੰਦਾ ਮੈਂ ਤਾਂ ਨੌਲੇਜ ਲੈਣ ਵਾਸਤੇ ਆਇਆ ਗਾ ਉਰੇ, ਨੌਲੇਜ ਮਿਲ ਜੂਗੀ ਸਾਨੂੰ।
ਅੱਛਾ, ਇਹਦਾ ਕੀ ਇਤਿਹਾਸ ਆ ਬਾਈ? ਠੀਕ ਆ ਬਾਈ।
ਤੇ ਆਹ ਦੇਖੋ ਹੁਣ ਅਸੀਂ ਇੱਥੇ ਰੁਕੇ ਆ ਮਾੜਾ ਜਿਹਾ ਰੈਸਟ ਕਰਨ ਵਾਸਤੇ, ਬੈਠੇ ਬੈਠੇ ਲੱਤਾਂ ਲੁੱਤਾਂ ਹੀ ਯਾਰ ਦੁਖਣ ਲੱਗ ਜਾਂਦੀਆਂ ਨੇ, ਇਸ ਕਰਕੇ ਰੁਕੇ ਆ ਉਰੇ। ਆਹ ਦੇਖ ਲਈ, ਮੈਂ ਕਿਹਾ ਹੈਲਮਟ ਜਾਂ ਡਿੱਗ ਜੇ। ਤੇ ਆਹ ਨਾਲ ਦੇ ਬੰਦੇ ਅਸੀਂ ਰੁਕੋਗੇ ਨਾ ਨਾ। ਹੋਰ ਚਲੋ ਮਿਲਦੇ ਤੁਹਾਨੂੰ ਗਾਂਹ, ਜੁੜੇ ਰਹੋ ਬਸ ਨਾਲ, ਦੱਸੀ ਚੱਲਾਂਗੇ ਤੁਹਾਨੂੰ। ਹਾਂਜੀ ਬਈ ਯਾਰ ਮੀਂਹ ਨੇ ਕੀਤਾ ਪਿਆ ਬੁਰਾ ਹਾਲ। ਤੇ ਆਹ ਨਾਲ ਦੇ ਤੰਬੂ 'ਚ ਦੇਖੋ ਜੀ, ਆਹ ਦੇਖੋ ਇੱਧਰ ਲੱਗਿਆ ਪਿਆ, ਇੱਥੇ ਅਸੀਂ ਰੁਕ ਗਏ। ਇੱਥੇ ਕਿਸੇ ਨੇ ਦੁਕਾਨ ਜੀ ਬਣਾਈ ਸੀ ਜੜੀ ਬੂਟੀ ਵਾਲੀ, ਇੱਥੇ ਰੁਕਿਆ ਅਸੀਂ। ਤੇ ਬਸ ਜਦੋਂ ਫਾਟਕ ਖੁੱਲਦਾ ਨਾਲ ਦੀ ਨਾਲ ਜਾਂਦੇ ਹਾਂ ਅਸੀਂ ਇੱਥੋਂ ਨਹਿਰ ਦੇ ਨਾਲ ਨਾਲ ਅਸੀਂ 80 ਕਿਲੋਮੀਟਰ ਮਤਲਬ ਉਰੋਂ ਜਾਣਾ ਆਨੰਦਪੁਰ, ਆਨੰਦਪੁਰ ਜਾਂ ਕੀਰਤਨਪੁਰ ਰੁਕਾਂਗੇ। 70-80 ਕਿਲੋਮੀਟਰ ਦੂਰ ਆ ਉਰੋਂ, ਤੇ ਚੱਲਾਂਗੇ ਆਪਾਂ। ਤੇ ਆਹ ਦੇਖੋ ਜੀ, ਐ ਰੁਕ ਰੁਕ ਕੇ ਜਾਣਾ ਪੈਂਦਾ ਮਤਲਬ, ਲੇਕਿਨ ਨਜ਼ਾਰਾ ਤਾਂ ਪੂਰਾ ਆ ਰਿਹਾ। ਜਿਵੇਂ ਆਖਿਆ ਮੋਟਰਸਾਈਕਲ ਤੇ ਜਾਣਾਗਾ, ਨਜ਼ਾਰਾ। ਬਸ ਆ ਟ੍ਰੇਨ ਆ ਗਈ ਇੱਧਰੋਂ, ਤੇ ਚੱਲਦੇ ਹਾਂ ਆਪਾਂ ਥੋੜੀ ਦੇਰ ਨੂੰ। ਆ ਦੇ ਬਾਈ ਨਿਕਲ ਰਹੇ ਨੇ ਬਾਹਰ, ਆ ਜਾਓ ਬਈ ਆ ਜਾਓ। ਸੋ ਹਾਂਜੀ ਗਾਈ, ਕੀ ਹਾਲ ਚਾਲ ਹੈ ਜੀ? ਸਾਰੇ ਠੀਕ ਠਾਕ ਹੋ? ਤੇ ਅਸੀਂ ਪਹੁੰਚ ਚੁੱਕੇ ਹਾਂ ਕੀਰਤਪੁਰ ਸਾਹਿਬ। ਤੇ ਰਾਤ ਮੈਂ ਵੀਡੀਓ ਬਣਾ ਨਹੀਂ ਸਕਿਆ ਕਿਉਂਕਿ ਯਾਰ ਰਾਤ ਬਹੁਤ ਲੇਟ ਆਏ ਸੀ ਤੇ ਨੀਂਦ ਨੂੰਦ ਆਈ ਜਾਂਦੀ ਸੀ, ਫੋਨ ਵੀ ਮੇਰਾ ਡੈੱਡ ਪਿਆ ਸੀ ਰਾਤ, ਫੋਨ ਚਾਰਜ ਕੀਤਾ ਤਾਂ ਅਸੀਂ ਪਹੁੰਚੇ ਹਾਂ। ਤੇ ਹੁਣ ਅਸੀਂ ਕੀਰਤਪੁਰ ਪਹੁੰਚ ਚੁੱਕੇ ਹਾਂ। ਤੇ ਆਹ ਦੇਖ ਸਕਦੇ ਹੋ ਇੱਥੇ ਮਤਲਬ ਜਦੋਂ ਇੱਥੇ ਫੁੱਲ ਤੈਰਦੇ ਹੁੰਦੇ ਨੇ, ਬਹੁਤ ਵੀਡੀਓ ਤੁਹਾਨੂੰ ਦੇਖਿਆ ਵੀ ਹੋਣਾ। ਆਹ ਦੇਖੋ ਜੀ, ਬਹੁਤ ਘੈਂਟ ਉਹਨਾਂ ਦੀ ਨਦੀ ਇਸ ਵੇਲੇ ਮੈਂ ਹਾਲੇ ਪੂਰੀ ਤੇਜ਼ ਚੱਲ ਰਹੀ ਆ। ਤੁਹਾਨੂੰ ਜ਼ੂਮ ਕਰਕੇ ਦਿਖਾਉਂਦਾ ਮੈਂ। ਆਹ ਦੇਖੋ, ਬਸ ਇਸ਼ਨਾਨ ਵੀ ਕਰੇ ਨਦੀ 'ਚ। ਪਹਿਲਾਂ ਮੁੰਡੇ ਕਹਿੰਦੇ ਸੀ, ਕਹਿੰਦੇ ਉਰੀ ਇਸ਼ਨਾਨ ਕਰਦੇ ਆ ਸਰੋਵਰ 'ਚ ਤਾਂ ਕਾਹਨੂੰ, ਪਾਣੀ ਠੰਡਾ ਸੀ, ਪਾਣੀ ਠੰਡਾ ਸੀ, ਇਸ ਕਰਕੇ ਕਰ ਨਹੀਂ ਸਕੇ ਇਸ਼ਨਾਨ। ਹਾਂ, ਜਿਵੇਂ ਧੂੰਆਂ ਧੂੰਆਂ ਨਹੀਂ ਹੁੰਦਾ। ਅਸੀਂ ਆਉਂਦੇ ਸੀ, ਮੈਂ ਰਾਤ ਮੀਂਹ ਪਈ ਜਾਂਦਾ ਸੀ ਤੇ ਮੈਂ ਉਹਦੇ ਕਰਕੇ ਵਿਊ ਕੈਪਚਰ ਨਹੀਂ ਕਰ ਸਕਿਆ। ਰਾਤ ਨਾ ਜਿਹੜੀ ਨਦੀ ਥਾਣੀ ਆ ਰਹੀ ਸੀ, ਕਿਹੜੀ ਨਦੀ ਸੀ ਉਹ? ਭਾਖੜਾ ਕਾਹਨੂੰ ਕੋਈ ਯਾਰ ਨਦੀ ਸੀ ਕੋਈ, ਉਹ ਤੇ ਨਾ ਪੂਰੀ ਮਤਲਬ ਭਾਫ ਭਾਫ ਇੰਨੀ, ਮਤਲਬ ਘੱਟੋ ਘੱਟ 7-8 ਫੁੱਟ ਤਾਂ ਭਾਫ ਹੀ ਆ ਰਹੀ ਸੀ ਪਾਣੀ ਨਾਲ, ਧੂੰਆਂ ਧੂੰਆਂ ਜਿਹੜੀ ਉਹਦੇ ਕਰਕੇ ਆ ਰਹੀ ਸੀ। ਬਸ ਥੋੜ੍ਹੇ ਟਾਈਮ ਨੂੰ ਅਸੀਂ ਤੁਰਦੇ ਹਾਂ ਗਾਂਹ ਨੂੰ। ਤੇ ਹੁਣ ਅਸੀਂ ਕੀਰਤਨਪੁਰ ਪਹੁੰਚੇ ਸੀ ਤੇ ਬਲੌਗ ਨਾਲ ਜੁੜੇ ਰਹੇ ਹੋ ਐਂਡ ਤੱਕ, ਤੇ ਤੁਹਾਨੂੰ ਦੱਸੀ ਚੱਲਾਂਗੇ ਕਿੱਥੇ ਪਹੁੰਚਿਆ ਕਿੱਥੇ ਨਹੀਂ। ਤੇ ਇੱਧਰਲਾ ਤੁਹਾਨੂੰ ਵਿਊ ਵੀ ਦਿਖਾਉਂਦੇ ਹਾਂ। ਪਹਿਲਾਂ ਇੱਕ ਨਾ ਲੱਕੜ ਦਾ ਪੁਲ ਬਣਿਆ ਹੋਇਆ ਸੀ ਉਰੇ, ਤੁਹਾਨੂੰ ਉਹ ਵੀ ਦਿਖਾਉਂਦੇ ਹਾਂ। ਲੱਕੜ ਦਾ ਪੁਲ ਹੋ ਰਿਹਾ, ਉਹ ਲੱਕੜ ਦਾ ਪੁਲ ਬਣਿਆ ਹੋਇਆ ਸੀ ਪਹਿਲਾਂ, ਜਿਵੇਂ ਹੁਣ ਤਾਂ ਆਹ ਬਣ ਚੁੱਕਿਆ ਹੈਗਾ, ਪਹਿਲਾਂ ਲੱਕੜ ਦਾ ਬਣਿਆ ਪੁਲ ਬਣਿਆ ਹੋਇਆ ਸੀ। ਦੇਖੋ ਤੇ ਚਲੋ ਮਿਲਦੇ ਆਂ ਗਾਇਸ ਤੁਹਾਨੂੰ ਫਿਰ ਟਾਈਮ ਨਾਲ ਥੋੜਾ। ਸਾਨੂੰ ਉਧਰੋਂ ਗਾਲਾਂ ਪਈ ਜਾਂਦੇ ਨੇ, ਕਹਿੰਦੇ ਜਲਦੀ ਆਇਓ, ਜਾਣਾ। ਅਸੀਂ ਇੱਧਰ ਖੜੇ ਆ ਇਹ ਮੁੰਡੇ ਥੋੜੀ ਵੀਡੀਓ ਵੀਡੀਓ ਬਣਾ ਕੇ ਫੋਟੋ ਫੋਟੋ ਖਿੱਚ ਕੇ ਚੱਲਦੇ ਆ ਆਪਾਂ। ਬਾਬਿਓ, ਅਸਲੀ ਵੀਊ ਤਾਂ ਹੁਣ ਦੇਖੋ, ਅਸਲੀ ਚੀਜ਼ ਤਾਂ ਹੁਣ ਆਈ ਯਾਰ।